ਆ ਦਿਲ ਦੀਆਂ ਦਿਲ ਵਿੱਚ ਸਭੇ ਦਬ ਲੈਨੇ ਆ ਇੱਕ ਇਹ ਗਾਣਾ ਮੇਰੇ ਪੁਰਾਣੇ ਫੈਨਸ ਲਈ ਜਿਹੜੇ ਮੇਰੇ ਪੁਰਾਣੇ ਫੈਨਸ ਆਦਾ ਜੀ ਉਹਨਾਂ ਲਈ ਇਹ ਗਾਣਾ ਬਾਕੀ ਇੰਡੀਆ ਚ ਕਈਆਂ ਨੂੰ ਲੱਗਦਾ ਦਿਲਜੀਤ ਦੋਸਾਂ ਜੀ ਇਸ ਸਾਲ ਹਿੱਟ ਹੋਇਆ ਇਹਨਾਂ ਨੂੰ ਹੀ ਪਤਾ ਮੈਂ ਕਦੋਂ ਦਾ ਲੱਗਾ ਆ ਕਈ ਮੈਨੂੰ ਕਹਿੰਦੇ ਇੰਡੀਆ ਦੇ ਵਿੱਚ ਕਹਿੰਦੇ ਦਿਲਜੀਤ ਇੱਕਦਮ ਹੀ ਹਿੱਟ ਹੋ ਗਿਆ ਮੈਂਗਾ ਵਾਹ ਬਾਈ ਬਾਤ ਤੁਹਾਡੇ ਇਹ ਮੇਰੇ ਪੁਰਾਣੇ ਫੈਨਸ ਲਈ ਦਿਲ ਦੀਆਂ ਦਿਲ ਵਿੱਚ ਸਭੇ ਦਬ ਲੈਨੇ ਆ ਕਹਿਣਾ ਵੀ ਚਾਹੀਏ ਪਰ ਤਾ ਵੀ ਚੁੱਪ ਰਹਿੰਦਿਆਂ ਆ ਆਹ ਰਹਿਣਾ ਨੂੰ ਲੋੜ ਤੇਰੀ ਦੀਦ ਦੀ ਦੂਰ ਵੀ ਰਹਿਣਾ ਦਇਓ ਆਹ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਉਹ ਕੋਤੇ ਕਿਹੜਾ ਵੀ ਨਹੀਂ ਆਉਂਦਾ ਹਾਏ ਤੇਰਾ ਵੀ ਆ ਦਿਲ ਸਭ ਜਾਣਦਾ ਤੂੰ ਜੋ ਵੀ ਜਾਪੇ ਕੋਈ ਹਾਰਦਾ ਲਾਲ ਹੋਇਆ ਰੰਗੇ ਸਵਾਰਦਾ